ਕਾਂਗਰਸ ਪਾਰਟੀ ਜਿੰਦਾਬਾਦ! ਜੋਗਿੰਦਰ ਪਾਲ ਜਿੰਦਾਬਾਦ! ਜੋਗਿੰਦਰ ਪਾਲ ਜਿੰਦਾਬਾਦ!
ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਕਾਂਗਰਸ ਪਾਰਟੀ ਨਾਲ ਪਿਆਰ ਕਰਦੇ ਹੋ, ਤੁਸੀਂ ਸਾਰੇ ਇਕੱਠੇ ਹੋ। ਜਿੰਨੇ ਸਾਥੀ ਮੇਰੇ ਨਾਲ ਆਏ ਨੇ, ਉਹ ਪਿਆਰ ਕਰਦੇ ਨੇ ਤਾਂ ਹੀ ਆਏ। ਤੁਹਾਡਾ ਸਾਰਿਆਂ ਦਾ ਮੇਰੇ ਵੱਲੋਂ ਦਿਲ ਦੀ ਗਹਿਰਾਈ ਤੋਂ ਧੰਨਵਾਦ। ਔਰ ਮਰਦੇ ਟਾਈਮ ਉਹਨੂੰ ਕਿਹਾ, "ਹੇ ਰਾਮ, ਹੇ ਰਾਮ", ਇੰਨਾ ਥੋੜ੍ਹਾ ਰਾਮ ਸਾਡਾ।
ਦੱਸ ਦਈਏ ਕਿ ਜਿਸ ਤਰ੍ਹਾਂ ਕਿ ਕਾਂਗਰਸ ਪਾਰਟੀ ਵੱਲੋਂ ਜਿਹੜਾ ਆ ਲੋਕਾਂ ਨੂੰ ਜਾਗਰੂਕ ਜਿਹੜਾ ਮਨਰੇਗਾ ਸਕੀਮ ਦੇ ਤਹਿਤ ਜਿਹੜਾ ਪਿੰਡਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਜਾ ਰਹੇ ਹਨ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਰਹੀ ਹੈਗੀ ਹੈ ਕਿ ਬੀਜੇਪੀ ਸੈਂਟਰ ਸਰਕਾਰ ਵੱਲੋਂ ਜਿਹੜਾ ਆ ਮਨਰੇਗਾ ਦੀ ਸਕੀਮਾਂ ਜਿਹੜੀਆਂ ਖਤਮ ਕੀਤੀਆਂ ਜਾ ਰਹੀਆਂ ਹਨ ਤੇ ਗਰੀਬਾਂ ਦੇ ਚੁੱਲ੍ਹਿਆਂ ਤੇ ਡਾਕੇ ਮਾਰੇ ਜਾ ਰਹੇ ਹਨ। ਇਸੇ ਸੰਬੰਧ 'ਚ ਗੱਲ ਕਰੀਏ ਤੇ ਅੱਜ ਸਰਹੱਦੀ ਏਰੀਆ ਹੈਗਾ ਖੋਜਕੀ ਚੱਕ ਪਿੰਡ, ਜਿੱਥੇ ਪਹੁੰਚੇ ਹੈਗੇ ਆ। ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਸ ਸਮੇਂ ਪ੍ਰੋਗਰਾਮ ਜਿਹੜਾ ਲਾਈਵ ਚੱਲ ਰਿਹਾ ਹੈਗਾ, ਜਿੱਥੇ ਲੇਡੀਜ਼ ਹੋਵੇ, ਪਿੰਡ ਦੇ ਲੋਕ ਹੋਣ, ਕਾਫੀ ਦੂਰ ਦਰਾਜ਼ ਤੋਂ ਜੇ ਗੱਲ ਕਰੀਏ, ਹਰ ਇੱਕ ਆਦਮੀ ਜਿਹੜਾ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਿਆ ਹੈਗਾ, ਜਿੱਥੇ ਦੱਸ ਦਈਏ ਕਿ ਮਨਰੇਗਾ ਸਕੀਮ ਨੂੰ ਲੈ ਕੇ ਜਿਹੜਾ ਆ ਜਾਗਰੂਕ ਜਿਹੜੇ ਲੋਕਾਂ ਨੂੰ ਕੀਤਾ ਜਾ ਰਿਹਾ ਹੈਗਾ ਕਿ ਇਸ ਦੇ ਨਾਲ ਕਾਫੀ ਲੋਕਾਂ ਦੇ ਵਿੱਚ ਨੁਕਸਾਨ ਹੋਏਗਾ, ਲੋਕਾਂ ਦੇ ਚੁੱਲ੍ਹਿਆਂ ਦੇ ਵਿੱਚ ਜਿਹੜੀ ਅੱਗ ਬੁਝਾਈ ਜਾ ਰਹੀ ਹੈ ਸੈਂਟਰ ਗੌਰਮੈਂਟ ਨੂੰ ਲੈ ਕੇ। ਉਸ ਦੇ ਤਹਿਤ ਜੇ ਗੱਲ ਕਰੀਏ ਤਾਂ ਇਹਨਾਂ ਨੂੰ ਜਿਹੜਾ ਲੋਕਾਂ ਨੂੰ ਜਿਹੜਾ ਇਸ ਸੰਬੰਧੀ ਜਿਹੜਾ ਆ ਜਾਗਰੂਕ ਕੀਤਾ ਜਾ ਰਿਹਾ ਹੈਗਾ। ਗੱਲਬਾਤ ਕਰਾਂਗੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ ਲੈ ਕੇ, ਕੀ ਕਹਿਣਾ ਉਹਨਾਂ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਹੀ ਸਤਿਕਾਰਯੋਗ, ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਕਾਂਗਰਸ ਪਾਰਟੀ ਨਾਲ ਪਿਆਰ ਕਰਦੇ ਹੋ, ਤੁਸੀਂ ਸਾਰੇ ਇਕੱਠੇ ਹੋ।
ਕਾਂਗਰਸ ਪਾਰਟੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਜੋਗਿੰਦਰ ਪਾਲ ਜਿੰਦਾਬਾਦ! ਜੋਗਿੰਦਰ ਪਾਲ
ਜਿੰਦਾਬਾਦ! ਚਲੋ। ਟਾਈਮ ਨੂੰ ਕਿਹਾ, "ਹੇ ਰਾਮ, ਹੇ ਰਾਮ", ਇੰਨਾ ਥੋੜ੍ਹਾ ਰਾਮ ਸਾਡਾ ਵੀ।
ਹਾਂਜੀ ਭਾਈ, ਅੱਜ ਖੋਜਕੀ ਚੱਕ ਦੇ ਵਿੱਚ ਆਏ ਹੋ, ਮਨਰੇਗਾ ਬਚਾਓ ਸੰਗਰਾਮ ਦੇ ਵਿੱਚ ਮੀਟਿੰਗ ਕੀਤੀ ਗਈ, ਕੀ ਹੈਗਾ ਸਾਰਾ ਇਹ ਮਸਲਾ?
ਦੇਖੋ, ਆਪਣੇ ਆਪਣੀ ਪਾਰਟੀ ਦੇ ਸਾਰੇ ਪ੍ਰਚਾਰ ਕਰਦੇ ਆ ਔਰ ਜਿਹੜੀਆਂ ਮੌਜੂਦਾ ਦੀਆਂ ਸਰਕਾਰਾਂ ਨੇ, ਉਹ ਜਿਹੜੀ ਗੱਲ ਲੋਕਾਂ ਦੇ ਹਿੱਤ ਤੋਂ ਬਾਹਰ ਕਰਦੇ ਆ, ਤੋ ਵਿਪਕਸ਼ ਦਾ ਫਰਜ਼ ਬਣਦਾ ਉਹਦੇ ਉੱਤੇ ਰੋਕ ਲਾਉਣੀ, ਉਹਦੇ ਉੱਤੇ ਦੁਹਾਈ ਪਾ ਦਿਓ, ਲੋਕਾਂ ਨੂੰ ਕਹੋ। ਜਿਸ ਤਰ੍ਹਾਂ ਕਿਸਾਨਾਂ ਦੇ ਬਿੱਲ ਸੀ ਤੇ ਕਿਸਾਨਾਂ ਨੇ ਪੂਰਾ ਜ਼ੋਰ ਲਾਇਆ, ਪੂਰੇ ਧਰਨੇ ਤੋਂ ਵਾਪਸ ਕਰਵਾਏ ਨੇ। ਇਸੇ ਤਰ੍ਹਾਂ ਸਾਡੀ ਕਾਂਗਰਸ ਪਾਰਟੀ ਨੇ ਮੁਹਿੰਮ ਛੇੜੀ ਹੈ ਮਨਰੇਗਾ ਬਚਾਉਣ ਦੇ ਚੱਕਰ 'ਚ।
ਜਿਹੜੀ ਬੀਜੇਪੀ ਪਾਰਟੀ ਹੈ, ਉਹ ਏ ਟੀਮ ਹੈ, ਜਿਹੜੀ ਝਾੜੂ ਵਾਲੀ ਪਾਰਟੀ ਹੈ, ਉਹ ਬੀ ਟੀਮ ਹੈ। ਇਹ ਦੋਨੇ ਰਲੇ ਹੋਏ ਨੇ। ਦੇਖੋ, ਪਹਿਲੀ ਗੱਲ ਤੇ ਇਹ ਹੈ ਵੀ ਕੋਈ ਬੱਚਾ ਜੰਮਦਾ ਹੈ, ਬੱਚੇ ਦਾ ਨਾਂ ਰੱਖਦੇ ਆ ਪੰਡਤ ਨੂੰ ਪੁੱਛ ਕੇ, ਤੇ ਉਹ ਜਿਹੜੇ ਬੱਚਾ 15 ਸਾਲ ਦਾ ਹੁੰਦਾ, ਫਿਰ ਉਹਦਾ ਨਾਂ ਚੇਂਜ ਕਰ ਦਿੰਦੇ ਆ। ਤੁਸੀਂ ਕੋਈ ਸਕੀਮ ਚਲਾਣੀ ਹੈ, ਉਹ ਆਪਣੇ ਹਿਸਾਬ ਨਾਲ ਕਰ ਲਓ, ਤੁਸੀਂ ਕੋਈ ਨਵੀਂ ਚਲਾਓ। ਜਿਹੜੀਆਂ ਸਕੀਮਾਂ ਲੋਕਾਂ ਦੇ ਹਿੱਤ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਕਾਂਗਰਸ ਪਾਰਟੀ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਇਆ, ਤੇ ਉਹ ਆਜ਼ਾਦ ਕਰਾਉਣ ਤੋਂ ਬਾਅਦ ਯੋਜਨਾਵਾਂ ਬਣਾਈਆਂ। ਜਦੋਂ ਸਰਕਾਰ ਆਪਣੀ ਆ ਗਈ, ਜਿਹੜੇ ਯੋਜਨਾ ਬਣਾਈਆਂ ਹੋਣਾ ਤੇ ਉਹਦੇ ਵਿੱਚ ਉਸ ਯੋਜਨਾ ਦਾ ਨਾਂ ਰੱਖੇ, ਉਹਨਾਂ ਵੀ ਕੋਈ ਸੋਚ ਕੇ ਨਾਂ ਰੱਖੇ ਹੋਣ। ਤੇ ਤੁਸੀਂ ਨਵਾਂ ਕੰਮ ਕੋਈ ਕਰਨਾ ਨਹੀਂ, ਪੁਰਾਣੇ ਕੰਮਾਂ ਨੂੰ ਕੁਰੇਦ ਕੁਰੇਦ ਕੇ ਉਹਦੇ ਹੀ ਫਾਇਦੇ ਲੈਣੇ ਇਹਨਾਂ ਨੇ। ਇਸ ਕਰਕੇ ਮੈਂ ਲੋਕਾਂ ਅੱਗੇ, ਪਾਰਟੀ ਦੇ ਆਦੇਸ਼ ਹੈ, ਸਾਡੇ ਰਾਜੇ ਵੜਿੰਗ ਦੇ ਆਦੇਸ਼ ਹੈ, ਜੋ ਸਾਡੇ ਪ੍ਰਧਾਨ ਨੇ ਪੰਜਾਬ ਦੇ, ਸਾਡੇ ਆਪੋਜੀਸ਼ਨ ਪਾਰਟੀ ਦੇ ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦੇ ਆਦੇਸ਼ ਆਇਆ ਵੀ ਤੁਸੀਂ ਇਹ ਕੰਮ 16 ਤਰੀਕ ਤੋਂ ਸ਼ੁਰੂ ਕਰਨਾ ਹੈ। ਤੇ ਮੈਂ 16 ਤੋਂ ਲੱਗਾ ਆ, ਅੱਜ ਆ ਗਿਆ ਇੱਥੇ ਖੋਸ਼ਕੀ ਚੱਕ। ਇੱਕ ਦਿਨ ਮੈਂ ਆ ਗਿਆ ਸੀ ਉੱਪਰ ਸਿੰਬਲਸ ਕੋਲ, ਕੱਲ੍ਹ ਮੈਂ ਬਮਿਆਲ ਹੈ। ਇਸੇ ਤਰ੍ਹਾਂ ਇਹ ਵੱਡੇ ਪਿੰਡ ਜਿਹੜੇ ਆ, 10 ਕੱਢਣੇ ਆ।
ਨਰੇਗਾ ਅਧੀਨ ਕੰਮ ਕਰਨ ਵਾਲੇ ਕਾਮਿਆਂ ਨੂੰ ਤੇ ਨੁਕਸਾਨ ਹੋਣਾ, ਪੰਜਾਬ ਸਰਕਾਰ ਨੂੰ ਨੁਕਸਾਨ ਨਹੀਂ ਹੈਗਾ?
ਇਹ ਆਪਣੀ ਆਪਣੀ ਸੋਚ ਹੈ ਨਾ ਜੀ। ਜੇ ਇਹਨਾਂ ਕਿਹਾ ਵੀ ਅਸੀਂ ਲੇਡੀ ਨੂੰ 1000 ਰੁਪਏ ਦੇਣਾ ਹੈ, ਤੇ ਅੱਜ 4 ਸਾਲ ਹੋ ਗਏ, 1 ਰੁਪਈਆ ਨਹੀਂ ਦਿੱਤਾ। ਹੋ ਸਕਦਾ ਹੈ ਐਂਡ 'ਚ ਜਾ ਕੇ ਇੱਕ ਮਹੀਨੇ ਦੇ ਪੈਸੇ ਦੇਣ, ਤੇ ਅਸੀਂ ਉਹਦੇ ਵਾਸਤੇ ਵੀ ਲੇਡੀ ਨੂੰ ਅਗਾਹ ਕਰਦੇ ਪਏ ਹਾਂ, ਪਰ ਤੁਸੀਂ ਕਹੋ ਵੀ ਅਸੀਂ ਨਹੀਂ ਲੈਣੇ, ਅਸੀਂ 60 ਮਹੀਨੇ ਦੇ ਪੈਸੇ ਲੈਣੇ ਆ, ਫਿਰ ਦੇਖਾਂਗੇ ਵੋਟ ਪਾਣਾ ਜਾਂ ਨਹੀਂ ਪਾਣਾ।
ਮੈਂ ਐਕਸ ਬਲਾਕ ਸੰਮਤੀ ਅੰਜੂ ਬਾਲਾ, ਪਿੰਡ ਖੋਜਕੀ ਚੱਕ ਤੋਂ ਬੋਲਦੀ ਹਾਂ। ਸਾਡੇ ਪਿੰਡ ਦੇ ਵਿੱਚ ਅੱਜ ਜੋ ਮੀਟਿੰਗ ਰੱਖੀ ਹੈ ਸਾਡੇ ਐਕਸ ਐਮਐਲਏ ਜੋਗਿੰਦਰਪਾਲ ਜੀ ਨੇ, ਇਹ ਮਨਰੇਗਾ ਬਾਰੇ ਸਾਰਾ ਦੱਸਿਆ ਹੈ ਕਿ ਜੋ ਮਨਰੇਗਾ ਦਾ ਕੰਮ ਜੋ ਖਤਮ ਹੋਣ ਤੇ ਜਾ ਰਿਹਾ ਹੈ, ਤੇ ਉਹ ਬੜੇ ਵਧੀਆ ਤਰੀਕੇ ਨਾਲ ਇਹਨਾਂ ਦੀ ਮੀਟਿੰਗ ਰੱਖੀ ਹੈ। ਇਹਨਾਂ ਨੇ ਦੱਸਿਆ ਹੈ ਕਿ ਇਹਦੀ ਰੋਕਥਾਮ ਕੀਤੀ ਜਾਵੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਮਿਲਣ। ਤੇ ਹੋਰ ਮੈਂ ਜ਼ਿਆਦਾ ਕੁਛ ਨਾ ਕਹਿੰਦੀ ਹੋਈ ਇਹੀ ਕਵਾਂਗੀ ਕਿ ਇਹਨਾਂ ਨੇ ਬੜਾ ਅੱਛਾ ਮੁੱਦਾ ਚੁੱਕਿਆ ਹੈ ਤੇ ਬੜੇ ਅੱਛੇ ਤਰੀਕੇ ਨਾਲ ਸਾਰੇ ਲੋਕਾਂ ਨੂੰ ਦੱਸਿਆ ਹੈ। Thank you ਜੀ। ਹਾਂ, ਇਹ ਮਤਲਬ ਠੀਕ ਨਹੀਂ ਹੈ ਕਿ ਮਨਰੇਗਾ ਕੰਮ ਬੰਦ ਕੀਤਾ, ਕਿਉਂਕਿ ਸਾਰੇ ਲੋਕੀ ਅਮੀਰ ਨਹੀਂ ਹੈਗੇ ਤੇ ਸਾਰੇ ਲੋਕੀ ਗਰੀਬ ਨਹੀਂ ਹੈਗੇ। ਜਨਤਾ ਦੇ ਵਿੱਚ ਹਰ ਕੋਈ ਆਪਣੇ ਆਪਣੇ ਪਿੰਡ ਦੇ ਵਿੱਚ ਇੱਕ ਇੱਕ ਰੋਜ਼ਗਾਰ ਹੈ ਇਹ, ਮਤਲਬ ਲੇਡੀਜ਼ ਇਸ ਰੋਜ਼ਗਾਰ ਨੂੰ ਕਰਕੇ ਹੀ ਆਪਣਾ ਚੁੱਲ੍ਹਾ ਚੌਂਕਾ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਅੰਦਰੋਂ ਅੰਦਰ ਕਰ ਸਕਦੀ ਹੈ। ਤੇ ਇਹਦੇ ਵਿੱਚ ਉਹਨਾਂ ਨੇ ਬੜੀ ਰੋਕਥਾਮ ਲਾਈ ਹੈ। ਇਹ ਠੀਕ ਕੰਮ ਨਹੀਂ ਹੈਗਾ। ਇਹ ਬੜੇ ਤਰੀਕੇ ਨਾਲ ਕਰ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਦੱਸ ਰਹੇ ਆ ਕਿ ਮਨਰੇਗਾ ਜਿਹੜੀ ਆ ਖਤਮ ਹੋ ਰਹੀ ਆ, ਉਹਨਾਂ ਨੂੰ ਚਾਲੂ ਰੱਖਣਾ ਚਾਹੀਦਾ ਹੈ।